ਮਾਰੂ ਵਾਰ ਮਹਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਾਵਨ ਇਹ ਉਚਾਰਨ ਕੀਤੀ ਹੋਈ ਵਾਰ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸੱਚੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਮੰਗਲਾਚਰਨ ਸੰਖੇਪ ਰੂਪ ਵਿੱਚ ਸਤਿਗੁਰਾਂ ਨੇ ਵਰਤਿਆ ਹੈ। ਇਸ ਮੰਗਲਾਚਰਨ ਵਿੱਚ ਸਤਿਗੁਰਾਂ ਨੇ ਕਿਹਾ ਵੀ ਪ੍ਰਮਾਤਮਾ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸ਼ਲੋਕ ਮਹਲਾ ਪਹਿਲਾ। ਵਿਣ ਗਾਹਕ ਗੁਣ ਵੇਚੀਐ ਤਉ ਗੁਣ ਸਹਗੋ ਜਾਏ। ਜੇ ਕੋਈ ਗਾਹਕ ਨਾ ਹੋਵੇ ਤੇ ਕੋਈ ਗੁਣ ਭਾਵ ਕੋਈ ਕੀਮਤੀ ਪਦਾਰਥ ਵੇਚੀਏ ਤਾਂ ਉਹ ਗੁਣ ਸਸਤੇ ਭਾਅ ਵਿਕ ਜਾਂਦਾ, ਭਾਵ ਉਸ ਦੀ ਕਦਰ ਨਹੀਂ ਹੁੰਦੀ। ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲੱਖ ਵਿਕਾਏ। ਪਰ ਜੇ ਗੁਣ ਦਾ ਗਾਹਕ ਮਿਲ ਜਾਏ ਤਾਂ ਉਹ ਬਹੁਤ ਕੀਮ ਕੀਮਤ ਨਾਲ ਵਿਕਦਾ ਹੈ। ਗੁਣ ਤੇ ਗੁਣ ਮਿਲ ਪਾਈਐ ਜੇ ਸਤਿਗੁਰ ਮਾਹਿ ਸਮਾਏ। ਪਰ ਜੇ ਕੋਈ ਕਦਰ ਜਾਣਨ ਵਾਲਾ ਮਨੁੱਖ ਗੁਰੂ ਵਿੱਚ ਆਪਾ ਲੀਨ ਕਰ ਦੇਵੇ ਤਾਂ ਪ੍ਰਭੂ ਦੇ ਗੁਣ ਗਾਵਿਆਂ, ਪ੍ਰਭੂ ਦੀ ਸਿਫਤ ਸਲਾਹ ਵਿੱਚ ਜੁੜਿਆਂ ਪ੍ਰਭੂ ਦਾ ਨਾਮ ਰੂਪ ਕੀਮਤੀ ਪਦਾਰਥ ਮਿਲਦਾ ਹੈ। ਮੋਲ ਅਮੋਲ ਨਾ ਪਾਈਐ ਵਣਜ ਨ ਲੀਜੈ ਹਾਟ। ਨਾਮ ਪਦਾਰਥ ਹੈ ਕਿਸੇ ਕੀਮਤ ਨਾਲ ਨਹੀਂ ਮਿਲ ਸਕਦਾ, ਕਿਸੇ ਹੱਟ ਤੋਂ ਖਰੀਦ ਕੇ ਨਹੀਂ ਲਿਆ ਜਾ ਸਕਦਾ। ਨਾਨਕ ਪੂਰਾ ਤੋਲ ਹੈ ਕਬਹੂ ਨਾ ਹੋਵੇ ਘਾਟ। ਹੇ ਨਾਨਕ, ਨਾਮ ਦੇ ਮੁੱਲ ਦਾ ਤੋਲ ਤਾਂ ਬੱਝਵਾਂ ਹੈ, ਉਹ ਕਦੇ ਘਟ ਨਹੀਂ ਸਕਦਾ। ਭਾਵ ਆਪਾ ਗੁਰੂ ਵਿੱਚ ਲੀਨ ਕਰਨਾ ਇਹ ਬੱਝਵਾਂ ਮੁੱਲ ਹੈ ਤੇ ਇਸ ਤੋਂ ਘੱਟ ਕੋਈ ਹੋਰ ਉਦਮ ਨਾਲ ਨਾ ਨਾਮ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ। ਮਹਲਾ ਚੌਥਾ। ਨਾਮ ਵਿਹੂਣੈ ਭਰਮੈ, ਨਾਮ ਵਿਹੂਣੈ ਭਰਮ ਸਹਿ ਆਵੈ ਜਾਵੈ ਨੀਤ। ਜੋ ਮਨੁੱਖ ਨਾਮ ਤੋਂ ਸੱਖਣੇ ਹਨ ਉਹ ਭਟਕਦੇ ਹਨ, ਭਟਕਣਾ ਦੇ ਕਾਰਨ ਨਿਤ ਜੰਮਦੇ ਤੇ ਮਰਦੇ ਹਨ, ਭਾਵ ਵਾਸ਼ਨਾ ਪੂਰੀਆਂ ਕਰਨ ਲਈ ਜਨਮ ਮਰਨ ਦੇ ਗੇੜ ਵਿੱਚ ਪੈ ਰਹਿੰਦੇ ਹਨ। ਇੱਕ ਬਾਂਧੇ ਇੱਕ ਢੀਲਿਆ, ਇੱਕ ਸੁਖੀਏ ਹਰ ਪ੍ਰੀਤ।
ਸੋ ਕਈ ਜੀਵ ਇਵਾਂ ਇਹਨਾਂ ਵਾਸ਼ਨਾ ਨਾਲ ਬੱਝੇ ਪਏ ਹਨ, ਕਈਆਂ ਦੇ ਬੰਧਨ ਕੁਝ ਢਿੱਲੇ ਕਰ ਲਏ ਹਨ ਤੇ ਕਈ ਪ੍ਰਭੂ ਦੇ ਪਿਆਰ ਵਿੱਚ ਰਹਿ ਕੇ ਬਿਲਕੁਲ ਸੁਖੀ ਹੋ ਜਾਂਦੇ ਹਨ। ਨਾਨਕ ਸੱਚਾ ਮਨ ਲੈ ਸੱਚ ਕਰਨੀ ਸੱਚ ਰੀਤ। ਹੇ ਨਾਨਕ, ਜਿਹੜਾ ਮਨੁੱਖ ਸਦਾ ਥਿਰ ਪਰਮਾਤਮਾ ਨੂੰ ਆਪਣੇ ਮਨ ਵਿੱਚ ਪੱਕਾ ਕਰ ਲੈਂਦਾ ਹੈ, ਸਦਾ ਥਿਰ ਨਾਮ ਉਸ ਵਾਸਤੇ ਕਰਨ ਯੋਗ ਕੰਮ ਹੈ, ਸਦਾ ਥਿਰ ਨਾਮ ਹੀ ਉਸ ਦੀ ਜੀਵਨ ਜੁਗਤ ਹੋ ਜਾਂਦਾ ਹੈ। ਪੌੜੀ। ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ। ਗਿਆਨ ਮਾਨੋ ਬੜਾ ਤੇਜ਼ ਖੰਡਾ ਹੈ, ਇਹ ਗਿਆਨ ਗੁਰੂ ਕੋਲੋਂ ਮਿਲਦਾ ਹੈ। ਦੂਜਾ ਭ੍ਰਮ ਗੜ ਕਟਿਆ ਮੋਹ ਲੋਭ ਅਹੰਕਾਰਾ। ਜਿਸ ਨੂੰ ਮਿਲਿਆ ਹੈ ਉਸ ਦਾ ਮਾਇਆ ਦੀ ਖਾਤਰ ਭਟਕਣਾ, ਮੋਹ ਲੋਭ ਤੇ ਅਹੰਕਾਰ ਰੂਪ ਕਿਲਾ ਜਿਸ ਵਿੱਚ ਉਹ ਘਿਰਿਆ ਪਿਆ ਸੀ, ਇਸ ਗਿਆਨ ਖੜਗ ਨਾਲ ਕਟਿਆ ਜਾਂਦਾ ਹੈ। ਹਰ ਕਾ ਨਾਮ ਮਨ ਵਸਿਆ ਗੁਰ ਸ਼ਬਦ ਵਿਚਾਰਾ। ਗੁਰੂ ਦੇ ਸ਼ਬਦ ਵਿੱਚ ਜੁੜਿਆ, ਸੁਰਤ ਜੋੜਿਆ, ਉਸ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਵਸ ਪੈਂਦਾ ਹੈ। ਸੱਚ ਸੰਜਮ ਸੱਚ ਸੰਜਮ ਮਤ ਊਤਮਾ ਹਰ ਲੱਗਾ ਪਿਆਰਾ। ਸਿਮਰਨ ਤੇ ਸੰਜਮ ਨਾਲ ਉਸ ਦੀ ਮੱਤ ਚੰਗੀ ਹੋ ਜਾਂਦੀ ਹੈ, ਰੱਬ ਉਸ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ। ਸਭ ਸੱਚੋ ਸੱਚ ਵਰਤਦਾ ਸੱਚ ਸਿਰਜਣਹਾਰਾ। ਆਖਰ ਉਸ ਦੀ ਹਾਲਤ ਹੋ ਜਾਂਦੀ ਹੈ ਕਿ ਸਦਾ ਥਿਰ ਸਿਰਜਣਹਾਰ ਉਸ ਨੂੰ ਹੋਰ ਥਾਂ ਵਸਦਾ ਦਿਸਦਾ ਹੈ। ਸ਼ਲੋਕ ਮਹਲਾ ਤੀਜਾ। ਕੇਦਾਰਾ ਰਾਗਾਂ ਵਿੱਚ ਜਾਣੀਐ ਭਾਈ ਸ਼ਬਦੇ ਕਰੇ ਪਿਆਰ। ਹੇ ਭਾਈ, ਕੇਦਾਰਾ ਰਾਗ ਨੂੰ ਹੋਰ ਬਾਕੀ ਦੇ ਰਾਗਾਂ ਵਿੱਚ ਤਾਂ ਹੀ ਜਾਣੋ, ਭਾਵ ਕੇਦਾਰਾ ਰਾਗ ਨੂੰ ਤਾਂ ਹੀ ਵਡਿਆਈਏ ਜੇ ਇਸ ਨੂੰ ਗਾਉਣ ਵਾਲਾ ਗੁਰੂ ਦੇ ਸ਼ਬਦ ਵਿੱਚ ਪਿਆਰ ਕਰਨ ਲੱਗ ਪਏ। ਸਤ ਸੰਗਤ ਸਿਉ ਮਿਲਦੋ ਰਹੈ ਸੱਚੇ ਧਰੇ ਪਿਆਰ। ਸਤ ਸੰਗਤ ਨਾਲ ਹਮੇਸ਼ਾ ਮਿਲਦਾ ਰਹੇ ਤੇ ਸੱਚ ਨਾਲ ਹਮੇਸ਼ਾ ਉਸ ਦਾ ਪਿਆਰ ਪਿਆ ਰਹੇ। ਵਿੱਚੋਂ ਮਲ ਕੱਟੇ ਆਪਣੀ ਕੁਲਾਂ ਕਾ ਕਰੇ ਉਧਾਰ। ਅੰਦਰੋਂ ਆਪਣੀ ਮੈਲ ਵੀ ਕੱਟੇ ਤੇ ਆਪਣੀਆਂ ਕੁਲਾਂ ਨੂੰ ਵੀ ਤਾਰ ਲੈ। ਗੁਣਾ ਕੀ ਰਾਸ ਸੰਗ੍ਰਹਿ ਅਵਗਣ ਕੱਢੈ ਵਿਡਾਰ। ਗੁਣਾਂ ਦੀ ਪੂੰਜੀ ਇਕੱਠੀ ਕਰੇ ਤੇ ਔਗਣ ਮਾਰ ਕੇ ਕੱਢ ਦੇ। ਨਾਨਕ ਮਿਲਿਆ ਸੋ ਜਾਣੀਐ ਗੁਰੂ ਨਾ ਛੋਡੈ ਆਪਣਾ ਦੂਜੈ ਨਾ ਧਰੇ ਪਿਆਰ।
ਹੇ ਨਾਨਕ, ਕੇਦਾਰਾ ਰਾਗ ਦੇ ਰਾਹੀਂ ਰੱਬ ਵਿੱਚ ਜੁੜਿਆ ਉਸ ਨੂੰ ਸਮਝੋ ਜੋ ਕਦੇ ਆਪਣੇ ਗੁਰੂ ਦਾ ਆਸਰਾ ਨਾ ਛੱਡੇ ਤੇ ਮਾਇਆ ਵਿੱਚ ਮੋਹ ਨਾ ਪਾਏ। ਮਹਲਾ ਚੌਥਾ। ਸਾਗਰ ਦੇਖੋ ਡਰ ਮਰੋ, ਭੈ ਤੇਰੇ ਡਰ ਨਾਹੀ। ਹੇ ਪ੍ਰਭੂ, ਜਦੋਂ ਮੈਂ ਇਸ ਸੰਸਾਰ ਸਮੁੰਦਰ ਨੂੰ ਵੇਖਦਾ ਹਾਂ ਤਾਂ ਡਰ ਨਾਲ ਸਹਿਮ ਜਾਂਦਾ ਕਿ ਕਿਵੇਂ ਇਸ ਤੋਂ ਬਚ ਕੇ ਲੰਘਾਂਗਾ, ਪਰ ਤੇਰੇ ਡਰ ਵਿੱਚ ਰਿਹਾ ਇਸ ਸੰਸਾਰ ਸਮੁੰਦਰ ਦਾ ਕੋਈ ਡਰ ਨਹੀਂ ਰਹਿ ਜਾਂਦਾ। ਗੁਰ ਕੈ ਸ਼ਬਦ ਸੰਤੋਖੀਆ, ਨਾਨਕ ਬਿਗਸਾਂ ਨਾਹਿ। ਕਿਉਂਕਿ ਹੇ ਨਾਨਕ, ਗੁਰੂ ਦੇ ਸ਼ਬਦ ਦੇ ਰਾਹੀਂ ਮੈਂ ਸੰਤੋਖ ਵਾਲਾ ਬਣ ਰਿਹਾ ਹਾਂ ਤੇ ਪ੍ਰਭੂ ਦੇ ਨਾਮ ਦੇ ਰਾਹੀਂ ਮੈਂ ਖਿੜਦਾ ਹਾਂ। ਮਹਲਾ ਚੌਥਾ। ਚੜ੍ਹ ਬੋਹਿਥੈ ਚੱਲ ਸੋ ਸਾਗਰ ਲਹਰੀ ਦੇ। ਸੰਸਾਰ ਸਮੁੰਦਰ ਦਾ ਵਿਕਾਰਾਂ ਦੀਆਂ ਠਾਠਾਂ ਮਾਰ ਰਿਹਾ ਹੈ, ਪਰ ਮੈਂ ਗੁਰੂ ਸ਼ਬਦ ਰੂਪ ਜਹਾਜ਼ ਵਿੱਚ ਚੜ੍ਹ ਕੇ ਇਸ ਸਮੁੰਦਰ ਵਿੱਚੋਂ ਲੰਘਾਂਗਾ। ਠਾਕ ਨ ਸਚੈ ਬੋਹਿਥੈ ਜੇ ਗੁਰ ਧੀਰਕ ਦੇ। ਜੇ ਸਤਿਗੁਰੂ ਹੌਸਲਾ ਦੇਵੇ ਤਾਂ ਇਸ ਸੱਚੇ ਜਹਾਜ਼ ਵਿੱਚ ਚੜ੍ਹਿਆ ਸਫ਼ਰ ਵਿੱਚ ਕੋਈ ਰੋਕ ਨਹੀਂ ਪਏਗੀ। ਤਿਤ ਦਰ ਜਾਏ ਉਤਾਰੀਐ ਗੁਰ ਦਿਸੈ ਸਾਵਧਾਨ। ਮੈਨੂੰ ਆਪਣਾ ਗੁਰੂ ਸੁਚੇਤ ਦਿਸ ਰਿਹਾ ਹੈ, ਮੈਨੂੰ ਨਿਸ਼ਚਾ ਹੈ ਕਿ ਗੁਰੂ ਮੈਨੂੰ ਉਸ ਪ੍ਰਭੂ ਦੇ ਦਰ ਤੇ ਜਾ ਉਤਾਰੇਗਾ। ਨਾਨਕ ਨਦਰੀ ਪਾਈਐ ਦਰਗਾਹ ਚੱਲੈ ਮਾਨ। ਹੇ ਨਾਨਕ, ਇਹ ਗੁਰੂ ਸ਼ਬਦ ਦਾ ਜਹਾਜ਼ ਪ੍ਰਭੂ ਦੀ ਮਿਹਰ ਨਾਲ ਮਿਲਦਾ ਹੈ। ਇਸ ਦੀ ਬਰਕਤ ਨਾਲ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਮਿਲਦਾ ਹੈ। ਪੌੜੀ। ਨਿਹਕੰਟਕ ਰਾਜ ਭੁੰਚ ਤੂੰ ਗੁਰਮੁਖ ਸੱਚ ਕਮਾਈ। ਗੁਰੂ ਦੇ ਸਨਮੁਖ ਹੋ ਕੇ ਸਿਮਰਨ ਦੀ ਕਮਾਈ ਕਰਕੇ ਇਸ ਤਰ੍ਹਾਂ ਨਿਰਚੋਭ ਰਾਜ ਮਾਣ। ਸੱਚੇ ਤਖਤ ਬੈਠਾ ਨਿਆਂ ਕਰ, ਸਤ ਸੰਗਤ ਮੇਲ ਮਿਲਾਈ। ਕਿਉਂਕਿ ਜੋ ਪ੍ਰਭੂ ਸਦਾ ਥਿਰ ਤਖਤ ਤੇ ਬਹਿ ਕੇ ਨਿਆਂ ਕਰ ਰਿਹਾ ਹੈ, ਉਹ ਤੈਨੂੰ ਸਤਸੰਗ ਵਿੱਚ ਮਿਲਾ ਦੇਵੇਗਾ। ਸੱਚਾ ਉਪਦੇਸ਼ ਹਰ ਜਪਣਾ, ਹਰ ਸਿਉ ਬਣ ਆਈ। ਉੱਥੇ ਨਾਮ ਸਿਮਰਨ ਦੀ ਸੱਚੀ ਸਿੱਖਿਆ ਕਮਾਇਆ ਤੇਰੀ ਪ੍ਰਭੂ ਨਾਲ ਬਣ ਆਵੇਗੀ। ਐਥੇ ਸੁਖ ਦਾਤਾ ਮਨ ਵਸੈ, ਅੰਤ ਹੋਏ ਸਖਾਈ। ਇਸ ਜੀਵਨ ਵਿੱਚ ਸੁਖ ਦਾਤਾ ਰੱਬ ਮਨ ਵਿੱਚ ਵਸੇਗਾ ਤੇ ਅੰਤ ਵੇਲੇ ਵੀ ਸਾਥ ਬਣੇਗਾ। ਹਰ ਸਿਉ ਪ੍ਰੀਤਿ ਉਪਜੀ ਗੁਰ ਸੋਝੀ ਪਾਈ। ਜਿਸ ਮਨੁੱਖ ਨੂੰ ਸਤਿਗੁਰ ਨੇ ਸਮਝ ਬਖਸ਼ੀ, ਉਸ ਦਾ ਪ੍ਰਭੂ ਨਾਲ ਪਿਆਰ ਬਣ ਜਾਂਦਾ ਹੈ।
ਸ਼ਲੋਕ ਮਹਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ, ਪਾਧਰ ਕਹੈ ਨਾ ਕੋਏ। ਬਥੇਰੇ ਚਿਰ ਤੋਂ ਖੁੰਝੀ ਹੋਈ ਮੈਂ ਭਟਕ ਰਹੀ ਹਾਂ, ਮੈਨੂੰ ਕੋਈ ਪੱਧਰਾ ਰਾਹ ਨਹੀਂ ਦੱਸਦਾ। ਪੁੱਛੋ ਜਾਏ ਸਿਆਣਿਆ, ਦੁੱਖ ਕੱਟ ਮੇਰਾ ਕੋਇ। ਕੋਈ ਧਿਰ ਜਾ ਕੇ ਕਿਸੇ ਸਿਆਣੇ ਬੰਦਿਆਂ ਨੂੰ ਪੁੱਛੋ, ਭਲਾ ਜੇ ਕੋਈ ਮੇਰਾ ਕਸ਼ਟ ਕੱਟ ਦੇਵੇ। ਸਤਿਗੁਰ ਸਾਚਾ ਮਨ ਵਸੈ, ਸਾਜਨ ਉਤ ਹੀ ਠਾਏ। ਹੇ ਨਾਨਕ, ਜੇ ਸੱਚਾ ਗੁਰੂ ਮਨ ਵਿੱਚ ਆ ਵਸੇ ਤਾਂ ਸੱਜਣ ਪ੍ਰਭੂ ਵੀ ਉਸੇ ਥਾਂ ਭਾਵ ਹਿਰਦੇ ਵਿੱਚ ਹੀ ਮਿਲ ਪੈਂਦਾ ਹੈ। ਨਾਨਕ ਮਨ ਤ੍ਰਿਪਤਾਸੀਐ, ਸਿਫਤੀ ਸਾਚੈ ਨਾਇ। ਪ੍ਰਭੂ ਦੀ ਸਿਫਤ ਸਲਾਹ ਕਰਨ ਨਾਲ ਤੇ ਪ੍ਰਭੂ ਦਾ ਨਾਮ ਸਿਮਰਿਆ ਮਨ ਭਟਕਣੋਂ ਹਟ ਜਾਂਦਾ ਹੈ। ਮਹਲਾ ਤੀਜਾ। ਆਪੇ ਕਰਨੀ ਕਾਰ ਆਪ ਆਪੇ ਕਰੇ ਰਜਾਏ। ਪ੍ਰਭੂ ਆਪਣੀ ਰਜ਼ਾ ਵਿੱਚ ਆਪ ਹੀ ਕਰਨ ਯੋਗ ਕਾਰ ਕਰਦਾ ਹੈ। ਆਪੇ ਕਿਸ ਹੀ ਬਖਸ਼ ਲੈ, ਆਪੇ ਕਾਰ ਕਮਾਏ। ਆਪ ਹੀ ਜੀਵ ਨੂੰ ਬਖਸ਼ਦਾ ਹੈ, ਆਪ ਹੀ ਜਿਸ ਤੇ ਮਿਹਰ ਕਰੇ ਉਸ ਵਿੱਚ ਪ੍ਰਤੱਖ ਹੋ ਕੇ ਭਗਤੀ ਦੀ ਕਾਰ ਕਮਾਉਂਦਾ ਹੈ। ਨਾਨਕ ਚਾਨਣ ਗੁਰ ਮਿਲੇ, ਦੁੱਖ ਬਿਖ ਜਾਲੀ ਨਾਏ। ਹੇ ਨਾਨਕ, ਗੁਰੂ ਨੂੰ ਮਿਲ ਕੇ ਜਿਸ ਦੇ ਹਿਰਦੇ ਵਿੱਚ ਪ੍ਰਕਾਸ਼ ਹੁੰਦਾ ਹੈ, ਉਹ ਨਾਮ ਸਿਮਰ ਕੇ ਵੇਹ ਰੂਪ ਮਾਇਆ ਤੋਂ ਪੈਦਾ ਹੋਏ ਦੁੱਖ ਸਾੜ ਦਿੰਦਾ ਹੈ। ਪੌੜੀ। ਮਾਇਆ ਵੇਖ ਨਾ ਭੁੱਲ, ਤੂੰ ਮਨਮੁਖ ਮੂਰਖਾ। ਹੇ ਮੂਰਖ, ਹੇ ਮਨ ਦੇ ਗੁਲਾਮ, ਮਾਇਆ ਨੂੰ ਵੇਖ ਕੇ ਉਕਾਈ ਨਾ ਖਾ। ਚਲਦਿਆਂ ਨਾਲ ਨਾ ਚੱਲਈ, ਸਭ ਝੂਠ ਦਰਬ ਲਖਾ। ਇਹ ਇਥੋਂ ਤੁਰਨ ਵੇਲੇ ਕਿਸੇ ਦੇ ਨਾਲ ਨਹੀਂ ਤੁਰਦੀ, ਸੋ ਸਾਰੇ ਧਨ ਨੂੰ ਝੂਠਾ ਸਾਥੀ ਜਾਣ। ਅਗਿਆਨੀ ਅੰਧ ਨਾ ਬੁਝਈ, ਸਿਰ ਉੱਪਰ ਜਮ ਖੜਗ ਕਲਖਾ। ਪਰ ਇਸ ਮਾਇਆ ਨੂੰ ਵੇਖ ਕੇ ਮੂਰਖ ਅੰਨ੍ਹਾ ਮਨੁੱਖ ਨਹੀਂ ਸਮਝਿਆ ਕਿ ਸਿਰ ਉੱਤੇ ਜਮ ਦੀ ਮੌਤ ਦੀ ਤਲਵਾਰ ਵੀ ਹੈ ਤੇ ਇਸ ਮਾਇਆ ਨਾਲੋਂ ਸਾਥ ਟੁੱਟਣਾ ਹੈ। ਗੁਰ ਪ੍ਰਸਾਦੀ ਉਬਰੇ ਜਿਨ ਹਰ ਰਸ ਚਖਾ। ਗੁਰੂ ਦੀ ਕਿਰਪਾ ਨਾਲ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਦੇ ਹਨ ਜਿਨ੍ਹਾਂ ਨੇ ਗੁਰੂ ਦੇ ਰਸ ਦਾ ਸਵਾਦ ਚੱਖਿਆ ਹੈ। ਆਪ ਕਰਾਏ ਕਰੇ ਆਪ, ਆਪੇ ਹਰ ਰੱਖਾ।
ਇਹ ਉਦਮ ਪ੍ਰਭੂ ਆਪ ਹੀ ਜੀਵ ਪਾਸੋਂ ਕਰਾਉਂਦਾ ਹੈ, ਜੀਵ ਵਿੱਚ ਬੈਠ ਕੇ ਮਾਨੋ ਆਪ ਹੀ ਕਰਦਾ ਹੈ, ਆਪ ਹੀ ਜੀਵ ਦਾ ਰਾਖਾ ਹੈ। ਸ਼ਲੋਕ ਮਹਲਾ ਤੀਜਾ। ਜਿਨ੍ਹਾਂ ਗੁਰ ਨਹੀਂ ਭੇਟਿਆ ਭੈ ਕੀ ਨਾਹੀ ਬਿੰਦ। ਜਿਨ੍ਹਾਂ ਨੂੰ ਗੁਰੂ ਨਹੀਂ ਮਿਲਿਆ, ਜਿਨ੍ਹਾਂ ਦੇ ਅੰਦਰ ਰੱਬ ਦਾ ਰਤਾ ਵੀ ਡਰ ਨਹੀਂ, ਆਵਣ ਜਾਵਣ ਦੁੱਖ ਕਣਾ ਕਦੇ ਨਾ ਚੂਕੈ ਚਿੰਦ। ਉਹਨਾਂ ਨੂੰ ਜੰਮਣ ਮਰਨ ਦਾ ਡਾਢਾ ਦੁੱਖ ਲੱਗਾ ਰਹਿੰਦਾ ਹੈ, ਉਹਨਾਂ ਦੀ ਚਿੰਤਾ ਕਦੇ ਮੁੱਕਦੀ ਨਹੀਂ। ਕਾਪੜ ਜਿਵੇਂ ਪਛੋੜੀਐ ਘੜੀ ਮੁਹਤ ਘੜਿਆਲ। ਜਿਵੇਂ ਧੋਣ ਵੇਲੇ ਕੱਪੜਾ ਪਟੜੇ ਤੇ ਪਟਕਾਈਦਾ ਹੈ, ਜਿਵੇਂ ਘੜਿਆਲ ਮੁੜ ਮੁੜ ਚੋਟਾਂ ਖਾਂਦਾ ਹੈ। ਨਾਨਕ ਸੱਚੇ ਨਾਮ ਬਿਨ ਸਿਰੋਂ ਨ ਚੁਕੈ ਜੰਜਾਲ। ਹੇ ਨਾਨਕ, ਤਿਵੇਂ ਪ੍ਰਭੂ ਨਾਮ ਤੋਂ ਵਾਂਝੇ ਰਹਿ ਕੇ ਉਹਨਾਂ ਦੇ ਸਿਰ ਤੋਂ ਵੀ ਸੈਂਸਾ ਨਹੀਂ ਮੁੱਕਦਾ। ਮਹਲਾ ਤੀਜਾ। ਤ੍ਰਿਭਾਵਨ ਢੂੰਡੀ ਸੱਜਣਾ ਹਉਮੈ ਬੁਰੀ ਜਗਤ। ਹੇ ਸੱਜਣ ਪ੍ਰਭੂ, ਮੈਂ ਤਿੰਨਾਂ ਹੀ ਭਾਵਨਾ ਵਿੱਚ ਭਾਲ ਵੇਖਿਆ ਹੈ ਕਿ ਜਗਤ ਵਿੱਚ ਹਉਮੈ ਚੰਦਰੀ ਬਲਾ ਚੰਬੜੀ ਹੋਈ। ਨਾ ਝੁਰ ਹੀਅੜੇ ਸੱਚ ਚਉ, ਨਾਨਕ ਸੱਚੋ ਸੱਚ। ਪਰ ਹੇ ਨਾਨਕ ਦੇ ਦਿਲ, ਇਸ ਹਉਮੈ ਤੋਂ ਘਬਰਾ ਕੇ ਚਿੰਤਾ ਨਾ ਕਰ ਤੇ ਪ੍ਰਭੂ ਦਾ ਨਾਮ ਸਿਮਰ ਜੋ ਸਦਾ ਹੀ ਇੱਥੇ ਰਹਿਣ ਵਾਲਾ ਹੈ। ਪੌੜੀ। ਗੁਰਮੁਖ ਆਪੇ ਬਖਸ਼ਿਓਨ ਹਰ ਨਾਮ ਸਮਾਣੇ। ਜੋ ਜੋ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਸ ਨੂੰ ਪ੍ਰਭੂ ਆਪ ਹੀ ਬਖਸ਼ਦਾ ਹੈ, ਭਾਵ ਮਾਇਆ ਦੇ ਅਸਰ ਤੋਂ ਬਚਾਉਂਦਾ ਹੈ। ਉਹ ਮਨੁੱਖ ਪ੍ਰਭੂ ਦੇ ਨਾਮ ਵਿੱਚ ਜੁੜਦੇ ਹਨ। ਪੌੜੀ ਨੰਬਰ ਤਿੰਨ ਨੂੰ ਵੇਖਿਆ ਜਾ ਸਕਦਾ, ਜੇ ਇਹਦੇ ਤੋਂ ਪਹਿਲੀ ਵਾਲੀ ਆਪਾਂ ਪੜ੍ਹ ਕੇ ਆਏ ਹਾਂ। ਆਪੇ ਭਗਤੀ ਲਾਇਓ ਨਾ ਗੁਰ ਸ਼ਬਦ ਨਿਸ਼ਾਨੇ। ਸਤਿਗੁਰ ਦੇ ਸ਼ਬਦ ਦੇ ਰਾਹੀਂ ਮਾਇਆ ਦੇ ਅਸਰ ਤੋਂ ਨਿਖੇੜਨ ਵਾਲਾ ਨਿਸ਼ਾਨ ਲਾ ਕੇ ਆਪ ਹੀ ਉਸ ਦੇ ਗੁਰਮੁਖ ਨੂੰ ਭਗਤੀ ਵਿੱਚ ਲਾਇਆ ਹੋਇਆ ਹੈ। ਸਨਮੁਖ ਸਦਾ ਸੋਹਣੇ ਸੱਚੇ ਦਰ ਜਾਣੇ। ਜੋ ਮਨੁੱਖ ਭਗਤੀ ਕਰਦੇ ਹਨ, ਉਹਨਾਂ ਨੂੰ ਪ੍ਰਭੂ ਦੇ ਦਰ ਤੇ ਅੱਖਾਂ ਨੀਵੀਆਂ ਨਹੀਂ ਕਰਨੀਆਂ ਪੈਂਦੀਆਂ, ਕਿਉਂਕਿ ਭਗਤੀ ਕਰਨ ਕਰਕੇ ਉਹਨਾਂ ਦੇ ਮੂੰਹ ਸੋਹਣੇ ਲੱਗਦੇ ਹਨ, ਪ੍ਰਭੂ ਦਰ ਤੇ ਆਦਰ ਮਿਲਦਾ ਹੈ। ਐਥੈ ਉਥੈ ਮੁਕਤ ਹੈ ਜਿਨ ਰਾਮ ਪਛਾਣੇ। ਜਿਨ੍ਹਾਂ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾਈ ਹੈ, ਉਹ ਲੋਕ ਪਰਲੋਕ ਵਿੱਚ ਮਾਇਆ ਦੇ ਪ੍ਰਭਾਵ ਤੋਂ ਆਜ਼ਾਦ ਰਹਿੰਦੇ ਹਨ। ਧੰਨ ਧੰਨ ਸੇ ਜਨ ਜਿਨ ਹਰ ਸੇਵਿਆ ਤਿਨ ਹਉ ਕੁਰਬਾਣੇ। ਭਾਗਾਂ ਵਾਲੇ ਹਨ ਉਹ ਬੰਦੇ ਜਿਨ੍ਹਾਂ ਪ੍ਰਭੂ ਦੀ ਬੰਦਗੀ ਕੀਤੀ ਹੈ, ਮੈਂ ਉਹਨਾਂ ਤੋਂ ਸਦਕੇ ਹਾਂ, ਬਲਿਹਾਰ ਜਾਂਦਾ ਹਾਂ।
ਸ਼ਲੋਕ ਮਹਲਾ ਪਹਿਲਾ। ਮਹਲ ਕੁਚੱਜੀ ਮੜਵੜੀ, ਕਾਲੀ ਮਨੋ ਕਸ਼ੁੱਧ। ਉਹ ਜੀਵ ਇਸਤਰੀ ਨੂੰ ਕੋਈ ਚੱਜ ਨਹੀਂ, ਜੋ ਨਿਰਾ ਆਪਣੇ ਸਰੀਰ ਨਾਲ ਪਿਆਰ ਕਰਦੀ ਹੈ, ਅੰਦਰੋਂ ਕਾਲੀ ਹੈ, ਮੈਲੀ ਹੈ। ਜੇ ਗੁਣ ਹੋਵਨ ਤਾਂ ਪਿਰ ਰਵੈ, ਨਾਨਕ ਅਵਗਣ ਮੰਦ। ਹੇ ਨਾਨਕ, ਜੀਵ ਇਸਤਰੀ ਖਸਮ ਪ੍ਰਭੂ ਨੂੰ ਤਾਂ ਹੀ ਮਿਲ ਸਕਦੀ ਹੈ ਜੇ ਉਸ ਦੇ ਅੰਦਰ ਗੁਣ ਹੋਣ, ਪਰ ਕੁਚੱਜੀ ਇਸਤਰੀ ਦੇ ਪਾਸ ਹੋਏ ਨਿਰੇ ਔਗਣ ਹੀ। ਮਹਲਾ ਪਹਿਲਾ। ਸਾਚ ਸੀਲ ਸਚ ਸੰਜਮੀ, ਸਾ ਪੂਰੀ ਪਰਵਾਰ। ਨਾਨਕ ਅਹਨਿਸ ਸਦਾ ਭਲੀ, ਪਿਰ ਕਹੇਤ ਪਿਆਰ। ਉਹ ਜੀਵ ਇਸਤਰੀ ਚੰਗੇ ਆਚਰਣ ਵਾਲੀ ਤੇ ਜੁਗਤ ਵਾਲੀ ਹੈ, ਉਹ ਪਰਿਵਾਰ ਦੀ ਮੰਨੀ ਪਰਮੰਨੀ ਹੈ। ਨਾਨਕ ਅਹਨਿਸ ਸਦਾ ਭਲੀ, ਪਿਰ ਕਹੇਤ ਪਿਆਰ। ਹੇ ਨਾਨਕ, ਜੋ ਇਸਤਰੀ ਪਤੀ ਦੇ ਹਿੱਤ ਵਿੱਚ ਪਿਆਰ ਵਿੱਚ ਰਹਿੰਦੀ ਹੈ, ਉਹ ਦਿਨ ਰਾਤ ਹਰ ਵੇਲੇ ਚੰਗੀ ਹੈ। ਪੌੜੀ। ਆਪਣਾ ਆਪ ਪਛਾਣਿਆ, ਨਾਮ ਨਿਧਾਨ ਪਾਇਆ, ਕਿਰਪਾ ਕਰਕੇ ਆਪਣੀ ਗੁਰ ਸ਼ਬਦ ਮਿਲਾਇਆ। ਜਿਸ ਮਨੁੱਖ ਨੇ ਆਪਣੇ ਆਤਮਿਕ ਜੀਵਨ ਨੂੰ ਸਦਾ ਪੜਤਾਲਿਆ ਹੈ, ਉਸ ਨੂੰ ਨਾਮ ਖਜ਼ਾਨਾ ਮਿਲ ਜਾਂਦਾ ਹੈ। ਪ੍ਰਭੂ ਆਪਣੀ ਮਿਹਰ ਕਰਕੇ ਉਸ ਨੂੰ ਸਤਿਗੁਰ ਦੇ ਸ਼ਬਦ ਵਿੱਚ ਜੋੜਦਾ ਹੈ। ਗੁਰ ਕੀ ਬਾਣੀ ਨਿਰਮਲੀ, ਹਰ ਰਸ ਪਿਆਇਆ। ਹਰ ਰਸ ਜਿਨੀ ਚਾਖਿਆ, ਅਨ ਰਸ ਠਾਕ ਰਹਾਇਆ। ਤੇ ਗੁਰੂ ਦੀ ਪਵਿੱਤਰ ਬਾਣੀ ਦੇ ਰਾਹੀਂ ਉਸ ਨੂੰ ਆਪਣੇ ਨਾਮ ਦਾ ਰਸ ਪਿਲਾਉਂਦਾ ਹੈ। ਜਿਨ੍ਹਾਂ ਨੇ ਨਾਮ ਰਸ ਚਖਿਆ ਹੈ, ਉਹ ਰਸਾਂ ਨੂੰ ਵਰਜ ਰੱਖਦੇ ਹਨ, ਭਾਵ ਦੁਨੀਆ ਦੇ ਚਸਕਿਆਂ ਨੂੰ ਆਪਣੇ ਨੇੜੇ ਨਹੀਂ ਢੁਕਣ ਦਿੰਦੇ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ। ਨਾਮ ਰਸ ਪੀ ਕੇ ਉਹ ਸਦਾ ਰੱਜੇ ਰਹਿੰਦੇ ਹਨ ਤੇ ਮਾਇਆ ਦੀ ਤ੍ਰਿਸ਼ਨਾ ਤੇ ਭੁੱਖ ਨਾਸ਼ ਕਰ ਲੈਂਦੇ ਹਨ। ਸ਼ਲੋਕ ਮਹਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਐ, ਧਨ ਉਰ ਨਾਮ ਸ਼ਿੰਗਾਰ। ਨਾਨਕ ਧਨ ਆਗੇ ਖੜੀ ਸੋਭਾਵੰਤੀ ਨਾਰ। ਜਿਸ ਜੀਵ ਇਸਤਰੀ ਦੇ ਹਿਰਦੇ ਵਿੱਚ ਨਾਮ ਸ਼ਿੰਗਾਰ ਹੈ, ਉਸ ਨੂੰ ਪ੍ਰਭੂ ਪਤੀ ਖੁਸ਼ੀ ਨਾਲ ਆਪਣੇ ਨਾਲ ਮਿਲਾਉਂਦਾ ਹੈ।
ਹੇ ਨਾਨਕ, ਜੋ ਜੀਵ ਇਸਤਰੀ ਪ੍ਰਭੂ ਪਤੀ ਦੀ ਹਜ਼ੂਰੀ ਵਿੱਚ ਖਲੋਤੀ ਰਹਿੰਦੀ ਹੈ, ਉਸ ਨੂੰ ਸੋਭਾ ਮਿਲਦੀ ਹੈ। ਨਾਨਕ ਧਨ ਆਗੇ ਖੜੀ ਸੋਭਾਵੰਤੀ ਨਾਰ। ਮਹਲਾ ਪਹਿਲਾ। ਸਸੁਰੇ ਪਈਐ ਕੰਤ ਕੀ ਕੰਤ ਅਗੰਮ ਅਥਾਹ, ਨਾਨਕ ਧੰਨ ਸੁਹਾਗਣੀ ਜੋ ਭਾਵੈ ਵੇਪਰਵਾਹ। ਪ੍ਰਭੂ ਖਸਮ ਅਪਹੁੰਚ ਹੈ ਤੇ ਬਹੁਤ ਡੂੰਘਾ ਹੈ। ਜੋ ਜੀਵ ਇਸਤਰੀ ਸਹੁਰੇ ਘਰ ਤੇ ਪੇਕੇ ਘਰ ਦੋਹੀਂ ਥਾਈਂ ਭਾਵ ਲੋਕ ਪਰਲੋਕ ਵਿੱਚ ਉਸ ਖਸਮ ਦੀਆਂ ਹੋ ਕੇ ਰਹਿੰਦੀਆਂ ਹਨ ਤੇ ਇਸ ਤਰ੍ਹਾਂ ਉਸ ਬੇਪਰਵਾਹ ਨੂੰ ਪਿਆਰੀਆਂ ਲੱਗਦੀਆਂ ਹਨ, ਉਹ ਭਾਗਾਂ ਵਾਲੀਆਂ ਹਨ। ਪੌੜੀ। ਤਖਤ ਰਾਜਾ ਸੋ ਬਹੈ ਜੇ ਤਖਤ ਲਾਇਕ ਹੋਈ। ਜੋ ਮਨੁੱਖ ਤਖਤ ਦੇ ਯੋਗ ਹੁੰਦਾ ਹੈ, ਉਹੀ ਰਾਜਾ ਬਣ ਕੇ ਤਖਤ ਤੇ ਬੈਠਦਾ ਹੈ। ਭਾਵ ਜੋ ਮਾਇਆ ਦੀ ਤ੍ਰਿਸ਼ਨਾ ਭੁੱਖ ਗਵਾ ਕੇ ਬੇਪਰਵਾਹ ਹੋ ਜਾਂਦਾ ਹੈ, ਉਹੀ ਆਦਰ ਪਾਉਂਦਾ ਹੈ। ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਸੋ ਜਿਨ੍ਹਾਂ ਨੇ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ ਹੈ, ਉਹੀ ਅਸਲ ਰਾਜੇ ਹਨ। ਇਹ ਭੂਪਤ ਰਾਜੇ ਨਾ ਆਖੀਐ ਦੂਜੇ ਭਾਏ ਦੁੱਖ ਹੋਈ। ਧਰਤੀ ਦੇ ਮਾਲਕ ਬਣੇ ਹੋਏ ਲੋਕ ਰਾਜੇ ਨਹੀਂ ਕਹੇ ਜਾ ਸਕਦੇ। ਇਹਨਾਂ ਨੂੰ ਇੱਕ ਤਾਂ ਮਾਇਆ ਦੇ ਮੋਹ ਕਰਕੇ ਸਦਾ ਦੁੱਖ ਵਾਪਰਦਾ ਹੈ। ਕੀਤਾ ਕਿਆ ਸਾਲਾਹੀਐ ਜਿਸ ਜਾਂਦੇ ਬਿਲਮ ਨਾ ਹੋਈ। ਦੂਜੇ ਉਸ ਨੂੰ ਕੀ ਵਡਿਆਉਣਾ ਹੋਇਆ ਜੋ ਪੈਦਾ ਕੀਤਾ ਹੋਇਆ ਹੈ, ਜਿਸ ਦੇ ਨਾਸ਼ ਹੁੰਦਿਆਂ ਚਿਰ ਨਹੀਂ ਲੱਗਦਾ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਅਟਲ ਰਾਜ ਵਾਲਾ ਇੱਕ ਪ੍ਰਭੂ ਹੀ ਹੈ, ਜੋ ਗੁਰੂ ਦੇ ਸਨਮੁਖ ਹੋ ਕੇ ਇਹ ਗੱਲ ਸਮਝ ਲੈਂਦਾ ਹੈ, ਉਹੀ ਤ੍ਰਿਸ਼ਨਾ ਭੁੱਖ ਵੱਲੋਂ ਅਡੋਲ ਹੋ ਜਾਂਦਾ ਹੈ। ਸ਼ਲੋਕ ਮਹਲਾ ਤੀਜਾ। ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹਿ। ਨਾਨਕ ਸੇ ਸੁਹਾਗਣੀ ਜੇ ਸਤਿਗੁਰ ਮਾਹਿ ਸਮਾਹਿ। ਸਭ ਜੀਵ ਇਸਤਰੀਆਂ ਦਾ ਖਸਮ ਇੱਕ ਪ੍ਰਭੂ ਹੈ, ਕੋਈ ਐਸੀ ਨਹੀਂ ਜਿਸ ਦੇ ਸਿਰ ਉੱਤੇ ਖਸਮ ਨਾ ਹੋਵੇ। ਪਰ ਹੇ ਨਾਨਕ, ਸੁਹਾਗ ਭਾਗ ਵਾਲੀਆਂ ਉਹ ਹਨ ਜੋ ਸਤਿਗੁਰ ਵਿੱਚ ਲੀਨ ਹਨ। ਮਹਲਾ ਤੀਜਾ। ਮਨ ਕੇ ਅਧਿਕ ਤਰੰਗ ਕਿਉ ਦਰ ਸਾਹਿਬ ਛੁਟੀਐ।
ਮਨ ਕੇ ਅਧਿਕ ਤਰੰਗ ਕਿਉ ਦਰ ਸਾਹਿਬ ਛੁਟੀਐ। ਜੇ ਰਾਚੈ ਸਚ ਰੰਗ ਗੂੜੈ ਰੰਗ ਅਪਾਰ ਕੈ। ਜਿਤਨਾ ਚਿਰ ਮਨ ਦੀਆਂ ਕਈ ਲਹਿਰਾਂ ਹਨ, ਭਾਵ ਤ੍ਰਿਸ਼ਨਾ ਦੀਆਂ ਕਈ ਲਹਿਰਾਂ ਮਨ ਵਿੱਚ ਉੱਠ ਰਹੀਆਂ ਹਨ, ਉਤਨਾ ਚਿਰ ਮਾਲਕ ਦੀ ਹਜ਼ੂਰੀ ਵਿੱਚ ਸੁਰਖਰੂ ਨਹੀਂ ਹੋ ਸਕੀਦਾ। ਜੇ ਬੇਅੰਤ ਪ੍ਰਭੂ ਦੇ ਗੂੜ੍ਹੇ ਪਿਆਰ ਵਿੱਚ ਸਦਾ ਥਿਰ ਰਹਿਣ ਵਾਲੇ ਰੰਗ ਵਿੱਚ ਮਨ ਮਸਤ ਰਹੇ, ਨਾਨਕ ਗੁਰ ਪ੍ਰਸਾਦੀ ਛੁਟੀਐ ਜੇ ਚਿੱਤ ਲੱਗੈ ਸੱਚ। ਜੇ ਚਿੱਤ ਸਦਾ ਥਿਰ ਪ੍ਰਭੂ ਵਿੱਚ ਜੁੜਿਆ ਰਹੇ ਤਾਂ ਹੇ ਨਾਨਕ, ਗੁਰੂ ਦੀ ਮਿਹਰ ਨਾਲ ਸੁਰਖਰੂ ਹੋਈਦਾ ਹੈ। ਪੌੜੀ। ਹਰ ਕਾ ਨਾਮ ਅਮੋਲ ਹੈ ਕਿਉ ਕੀਮਤ ਕੀਜੈ। ਧਰਤੀ ਦੇ ਮਾਲਕ ਰਾਜਿਆਂ ਦੇ ਟਾਕਰੇ ਤੇ ਪ੍ਰਭੂ ਦਾ ਨਾਮ ਇੱਕ ਐਸੀ ਵਸਤ ਹੈ ਜਿਸ ਦਾ ਮੁੱਲ ਨਹੀਂ ਪੈ ਸਕਦਾ, ਜਿਸ ਦੇ ਸਾਹਮਣੇ ਮੁੱਲ ਦੀ ਕੋਈ ਚੀਜ਼ ਨਹੀਂ ਦੱਸੀ ਜਾ ਸਕਦੀ। ਆਪੇ ਸ੍ਰਿਸ਼ਟ ਸਭ ਸਾਜੀਅਨ ਆਪੇ ਵਰਤੀਜੈ। ਪ੍ਰਭੂ ਦੇ ਨਾਮ ਦੇ ਸਾਹਮਣੇ ਮੁੱਲ ਦੀ ਚੀਜ਼ ਹੋਵੇ ਵੀ ਕਿਵੇਂ, ਕਿਉਂਕਿ ਉਸ ਨੇ ਆਪ ਹੀ ਸਾਰੀ ਸ੍ਰਿਸ਼ਟੀ ਬਣਾਈ ਹੈ ਤੇ ਆਪ ਹੀ ਇਸ ਵਿੱਚ ਹਰ ਥਾਂ ਮੌਜੂਦ ਹੈ। ਗੁਰਮੁਖ ਸਦਾ ਸਲਾਹੀਐ ਸੱਚ ਕੀਮਤ ਕੀਜੈ। ਹਾਂ, ਗੁਰੂ ਦੇ ਸਨਮੁਖ ਹੋ ਕੇ ਸਦਾ ਸਿਫਤ ਸਲਾਹ ਕਰੀਏ, ਬਸ ਇਹ ਸਿਮਰਨ ਹੀ ਨਾਮ ਦੀ ਪ੍ਰਾਪਤੀ ਲਈ ਮੁੱਲ ਕੀਤਾ ਜਾ ਸਕਦਾ ਹੈ। ਗੁਰ ਸ਼ਬਦੀ ਕਮਲ ਬਿਗਸਿਆ, ਗੁਰ ਸ਼ਬਦੀ ਕਮਲ ਬਿਗਾਸਿਆ, ਇਮ ਹਰ ਰਸ ਪੀਜੈ। ਕਿਉਂਕਿ ਗੁਰੂ ਦੇ ਸ਼ਬਦ ਦੇ ਰਾਹੀਂ ਹਿਰਦਾ ਕੌਲ ਖਿੜਦਾ ਹੈ ਤੇ ਇਸ ਤਰ੍ਹਾਂ ਨਾਮ ਰਸ ਪੀਵੀਦਾ ਹੈ। ਆਵਣ ਜਾਣਾ ਠਾਕਿਆ ਸੁਖ ਸਹਜ ਸਵੀਜੈ। ਜਗਤ ਵਿੱਚ ਆਉਣ ਜਾਣ ਦਾ ਗੇੜ ਮੁੱਕ ਜਾਂਦਾ ਹੈ ਤੇ ਸੁੱਖ ਵਿੱਚ ਅਡੋਲ ਅਵਸਥਾ ਵਿੱਚ ਲੀਨ ਹੋ ਜਾਈਦਾ ਹੈ।